ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel Food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਸ਼ਾਹੀ ਪਨੀਰ ਦੀ ਰੈਸਪੀ, ਜਿਹੜੀ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂ ਢਾਬਿਆਂ ਤੇ ਬਣਦੀ ਆ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ, ਕਈ ਦਿਨ ਹੋ ਗਏ, ਸ਼ਾਹੀ ਪਨੀਰ ਦੀ ਸਬਜ਼ੀ ਦੀ ਰੈਸਪੀ ਬਾਰੇ। ਸੋ ਅੱਜ ਆਪਾਂ ਨੇ ਸ਼ਾਹੀ ਪਨੀਰ ਬਣਾਇਆ, ਠੀਕ ਆ ਜੀ, ਬਿਲਕੁਲ ਐਨ ਵਧੀਆ ਤਰੀਕੇ ਨਾਲ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਬਿਲਕੁਲ ਐਨ ਵਧੀਆ ਤਰੀਕੇ ਨਾਲ ਸ਼ਾਹੀ ਪਨੀਰ। ਆ ਦੇਖੋ ਜੀ, ਕਲਰ ਕਿੰਨਾ ਵਧੀਆ ਹੈ ਗ੍ਰੇਵੀ ਦਾ। ਸੋ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਹੈ ਜੀ, ਕੋਈ ਦਿੱਕਤ ਨਹੀਂ, ਕਿਉਂਕਿ ਘਰੇ ਥੋੜ੍ਹੇ ਜਿਹੇ ਕੰਮਕਾਰ ਵੀ ਹੁੰਦੇ ਆ, ਕਿਉਂਕਿ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਕਈ ਵਾਰ ਲੰਗਰ ਲੁੰਗਰ ਆ ਜਾਂਦੇ ਆ, ਕੋਈ ਪ੍ਰੋਗਰਾਮ ਆ ਜਾਂਦਾ ਹੈ। ਸੋ ਵੀਡੀਓ ਜ਼ਰੂਰ ਆਉਣਗੀਆਂ ਜੀ ਸਾਰੀਆਂ ਹੀ। ਸੋ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸ਼ਾਹੀ ਪਨੀਰ ਬਣਾਉਣ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿੱਤੇ, ਉਹ ਮੈਂ ਤੁਹਾਨੂੰ ਮੋਟਾ ਮੋਟਾ ਸਮਾਨ ਦੱਸ ਦਿੰਦਾ ਜੀ। 3 ਟਮਾਟਰ ਮੈਂ ਮਿਕਸੀ ਕਰ ਲਏ, ਪਿਊਰੀ ਬਣਾ ਲਈ ਉਹਨਾਂ ਦੀ। ਉਸ ਤੋਂ ਬਾਅਦ 3 ਪਿਆਜ਼ ਫਰਾਈ ਕਰਕੇ ਉਹਨਾਂ ਦਾ ਪੇਸਟ ਬਣਾ ਲਿਆ ਥੋੜ੍ਹਾ ਜਿਹਾ ਦੁੱਧ ਪਾ ਕੇ। ਅਤੇ ਉਸ ਤੋਂ ਬਾਅਦ ਆਪਣੇ ਕੋਲ ਹਰੀ ਮਿਰਚ ਹੈ ਜੀ, ਮਿਕਸੀ ਕੀਤੀ ਹੋਈ, ਕੱਟ ਕੇ ਵੀ ਪਾ ਸਕਦੇ ਹੋ। ਅਦਰਕ ਲਸਣ ਦਾ ਪੇਸਟ ਵਰਤੂਗੇ ਆਪਾਂ, ਅਤੇ ਆਪਣੇ ਕੋਲ ਹੈਗਾ ਕਾਜੂਆਂ ਦਾ ਜਾਂ ਮਗਜ਼ ਦਾ ਪੇਸਟ, ਮਿਕਸੀ ਕਰ ਲੂੰਗੇ। ਅਤੇ ਉਸ ਤੋਂ ਬਾਅਦ ਪਨੀਰ, ਅਤੇ ਬਾਕੀ ਜਿਹੜਾ ਨੋਰਮਲ ਸਮਾਨ ਹੈ ਉਹ ਤੁਹਾਨੂੰ ਮੈਂ ਨਾਲ ਦੇ ਨਾਲ ਦੱਸੀ ਜਾਊਂਗਾ। ਅਤੇ ਲਓ ਜੀ, ਕੜਾਹੀ ਰੱਖ ਲਈ ਆਪਾਂ ਨੇ ਗੈਸ 'ਤੇ। ਇਹਦੇ 'ਚ ਪਾਵਾਂਗੇ ਰਿਫਾਇੰਡ ਆਇਲ। ਤੁਸੀਂ ਸਰ੍ਹੋਂ ਦਾ ਤੇਲ ਜਾਂ ਦੇਸੀ ਘੀ ਵੀ ਵਰਤ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਆ। ਅਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਇੱਕ ਤੇਜ਼ ਪੱਤਾ ਪਾਵਾਂਗੇ, ਬੜੀ ਇਲਾਇਚੀ, ਥੋੜ੍ਹਾ ਜਿਹਾ ਦਾਲਚੀਨੀ ਦਾ ਟੋਟਾ ਅਤੇ 2 ਛੋਟੀ ਇਲਾਇਚੀ। ਇਹਨੂੰ ਹਲਕਾ ਜਿਹਾ ਭੁੰਨਾਂਗੇ ਅਤੇ ਥੋੜ੍ਹਾ ਜਿਹਾ ਪਾ ਦਾਂਗੇ ਜੀਰਾ 1 ਚਮਚ। ਇਹਨੂੰ ਭੁੰਨਾਂਗੇ ਹਲਕਾ ਜਿਹਾ। ਜਦੋਂ ਸਾਰੇ ਮਸਾਲੇ ਭੁੰਨੇ ਗਏ, ਉਸ ਤੋਂ ਬਾਅਦ ਪਾ ਦਾਂਗੇ ਟਮਾਟਰਾਂ ਦੀ ਪਿਊਰੀ ਇਹਦੇ ਵਿੱਚ। ਤੇ ਇਹਨੂੰ ਜਿਹੜੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਜਦੋਂ ਤੱਕ ਟਮਾਟਰ ਆਪਣੇ ਭੁੰਨ ਨਹੀਂ ਹੋ ਜਾਂਦੇ ਹੈ ਨਾ, ਉਦੋਂ ਤੱਕ ਇਹਦੇ ਵਿੱਚ ਤੁਸੀਂ ਕੋਈ ਹਲਦੀ, ਕੋਈ ਦੇਗੀ ਮਿਰਚ ਕੁਛ ਨਹੀਂ ਪਾਉਣਾ ਹੈਗਾ। ਤੇ ਇਹਨੂੰ ਐਨ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ ਤਕਰੀਬਨ 5 ਤੋਂ 6 ਮਿੰਟ। ਟਮਾਟਰ ਆਪਣੇ ਭੁੰਨ ਹੋ ਗਏ ਆ ਜੀ ਐਨ ਚੰਗੀ ਤਰ੍ਹਾਂ। ਤੁਸੀਂ ਸੋਚਦੇ ਹੋਵੋਗੇ ਕਿ ਮੈਂ ਪਹਿਲਾਂ ਟਮਾਟਰ ਕਿਉਂ ਭੁੰਨੇ ਆ, ਕਿਉਂਕਿ ਜਦੋਂ ਵੀ ਆਪਾਂ ਸ਼ਾਹੀ ਪਨੀਰ ਬਣਾਉਂਦੇ ਆ ਜਾਂ ਅਸੀਂ ਵਿਆਹਾਂ ਸ਼ਾਦੀਆਂ 'ਚ ਜਾਂ ਕਿਤੇ ਵੀ, ਟਮਾਟਰ ਭੁੰਨਣੇ ਬਹੁਤ ਜ਼ਰੂਰੀ, ਕਿਉਂਕਿ ਟਮਾਟਰਾਂ ਦੇ ਵਿੱਚ ਹੁੰਦੀ ਖਟਾਸ। ਜੇ ਮੰਨ ਲਓ ਆਪਣੇ ਮਸਾਲੇ ਦੇ ਵਿੱਚ ਖਟਿਆਸ ਰਹਿ ਗਈ ਤਾਂ ਆਪਣੀ ਸਾਰੀ ਸਬਜ਼ੀ ਦਾ ਸੱਤਿਆਨਾਸ਼ ਹੋ ਜਾਊਗਾ। ਇਸ ਕਰਕੇ ਆਪਾਂ ਨੇ ਟਮਾਟਰ ਜਿਹੜੇ ਉਹ ਪਹਿਲਾਂ ਭੁੰਨਣੇ ਐਨ ਚੰਗੀ ਤਰ੍ਹਾਂ। ਇਹਦੇ 'ਚ 1 ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ ਅਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। 2 ਤੋਂ 3 ਮਿੰਟ ਇਹਨੂੰ ਭੁੰਨਾਂਗੇ ਆਪਾਂ ਐਨ ਪੂਰੇ ਸੇਕ ਪਰ। ਹੁਣ ਪਾਵਾਂਗੇ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ, ਜਿਵੇਂ ਕਿ ਧਨੀਆ ਪਾਊਡਰ ਪਾਵਾਂਗੇ ਜੀ ਆਪਾਂ ਇਹਦੇ 'ਚ 1 ਚਮਚ, ਕਿਚਨ ਕਿੰਗ 1 ਚਮਚ, ਜਾਂ ਤੁਸੀਂ ਜੀਰਾ ਪਾਊਡਰ ਵੀ ਪਾ ਸਕਦੇ ਹੋ, ਤੇ 1 ਚਮਚ ਪਾਵਾਂਗੇ
1 ਚਮਚ ਦੇਗੀ ਮਿਰਚ।
ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਅੱਧੇ ਚਮਚ ਤੋਂ ਵੀ ਘੱਟ, ਤੇ ਹਰੀ ਮਿਰਚ ਟੇਸਟ ਰਿਕਾਰਡਿੰਗ ਮੈਂ ਪਾ ਰਿਹਾ 1.5 ਚਮਚ, ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ। 1-2 ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਅਨੀਅਨ ਪੇਸਟ, ਯਾਨੀ ਫਰਾਈ ਪਿਆਜ਼ਾਂ ਦਾ ਪੇਸਟ, ਤੇ ਇਹਨੂੰ ਕਰਦੇ ਹਾਂ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਹਾਂ ਅਸੀਂ ਢਾਬਾ ਸਟਾਈਲ ਜਾਂ ਜਿਹੜੀ ਵਿਆਹਾਂ ਦੇ ਸ਼ਾਦੀਆਂ ਦੇ ਵਿੱਚ ਬਣਦੀ ਆ ਸ਼ਾਹੀ ਪਨੀਰ ਦੀ ਗਰੇਵੀ। ਤੇ ਲਓ ਜੀ, ਇਹਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਮਿਕਸੀ ਵਾਲਾ ਜੱਗ ਵੀ ਆਪਾਂ ਨੇ ਧੋ ਲਿਆ ਥੋੜ੍ਹਾ ਜਿਹਾ, ਜਿਹੜਾ ਉਹਦੇ ਵਾਲਾ ਪਿਆਜ਼ਾਂ ਵਾਲਾ ਪਾਣੀ ਆ, ਠੀਕ ਹੈ ਜੀ, ਉਹ ਵੀ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ 5 ਤੋਂ 6 ਮਿੰਟ ਕਰਕੇ। ਤੇ ਲਓ ਜੀ, ਗਰੇਵੀ ਆਪਣੀ ਪੱਕ ਚੁੱਕੀ ਆ। ਜਦੋਂ ਵੀ ਤੁਸੀਂ ਗਰੇਵੀ ਪਕਾਉਣੀ ਹੈ, ਇਹਦੀ ਮੱਠੀ ਆਂਚ ਪਰ ਪਕਾਉਣੀ ਹੈ, ਮੰਨ ਲਓ ਘੱਟ ਆਂਚ ਪਰ, ਤੇ ਢੱਕ ਕੇ ਪਕਾਉਣੀ ਆ, ਕਿਉਂਕਿ ਗਰੇਵੀ ਹੈ ਜਿਹੜੀ ਜਦੋਂ ਪੱਕਦੀ ਹੈ ਛਿੱਟੇ ਬਹੁਤ ਮਾਰਦੀ ਆ। ਲਓ ਜੀ, ਗਰੇਵੀ ਨੇ ਜਿਹੜਾ ਆਪਣਾ ਆਇਲ ਛੱਡਤਾ ਹੈ ਨਾ, ਵਧੀਆ ਹੋ ਗਈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਜਾਂ ਮਗਜ ਦਾ ਪੇਸਟ, ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਤੇ ਥੋੜ੍ਹਾ ਜਿਹਾ ਪਾਵਾਂਗੇ ਨਾਰੀਅਲ ਦਾ ਚੂਰਾ, ਯਾਨੀ ਕਿ ਬੁਰਾਦਾ, 2 ਚਮਚ, ਤੇ ਥੋੜ੍ਹੀ ਜਿਹੀ ਪਾ ਦਾਂਗੇ ਕਸਤੂਰੀ ਮੇਥੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ ਚੰਗੀ ਤਰ੍ਹਾਂ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਥੋੜ੍ਹਾ ਜਿਹਾ ਬਟਰ, ਮੱਖਣ। ਤੁਸੀਂ ਇਹਦੀ ਜਗ੍ਹਾ ਦੇਸੀ ਘੀ ਵੀ ਪਾ ਸਕਦੇ ਹੋ, ਜਾਂ ਤੁਹਾਡੇ ਕੋਲ ਇਹ ਦੋਏ ਚੀਜ਼ਾਂ ਨਹੀਂ ਹੈਗੀਆਂ, ਤੁਸੀਂ ਇਹਦੇ ਵਿੱਚ ਦੁੱਧ ਵੀ ਪਾ ਸਕਦੇ ਹੋ ਥੋੜ੍ਹਾ ਜਿਹਾ, ਜਾਂ ਦੁੱਧ ਦੀ ਮਲਾਈ ਪਾ ਸਕਦੇ ਹੋ। ਤੇ ਲਓ ਜੀ, ਇਹਨੂੰ ਹੁਣ ਆਪਾਂ 4-5 ਮਿੰਟ ਹੋਰ ਪਕਾਉਂਦੇ ਹਾਂ ਮੱਠੀ ਆਂਚ ਪਰ। ਜਿੰਨੀ ਤੁਸੀਂ ਇਹ ਗਰੇਵੀ ਨੂੰ ਪਕਾਉਂਗੇ ਉਨੀ ਹੀ ਵਧੀਆ ਬਣੂਗੀ। ਜਦ ਤੱਕ ਆਪਾਂ ਕੱਟਦੇ ਹਾਂ ਪਨੀਰ, ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ ਸ਼ਾਹੀ ਪਨੀਰ ਦੀ ਕਟਿੰਗ ਅਸੀਂ ਕਿਸ ਤਰੀਕੇ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇਸ ਤਰੀਕੇ ਨਾਲ ਇਹਦੇ ਜਿਹੜੇ ਪਨੀਰ ਦਾ ਆਹ ਗੱਭੇ ਦੇ ਦੋ ਕਰ ਲੈਣੇ ਆ, ਤੇ ਇਸ ਤਰੀਕੇ ਨਾਲ ਕੱਟੂਗੇ ਇਹਨੂੰ ਆਪਾਂ। ਆਹ ਲਓ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜਾ ਪੀਸ ਹੈ ਇਹਦੇ ਛੋਟੇ ਛੋਟੇ ਪੀਸ ਕਰਨੇ ਆ ਇਸ ਤਰੀਕੇ ਨਾਲ, ਤੇ ਇਹਨੂੰ ਫਿਰ ਆਪਾਂ ਨੇ ਇੱਦਾਂ ਲੰਬੇ ਲੋਟ ਰੱਖ ਲੈਣਾ। ਜੇ ਤੁਸੀਂ ਬੜੇ ਪੀਸ ਕਰਨੇ ਹੋਏ ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਗੱਭੇ 'ਤੇ ਕਰਦ ਮਾਰ ਦੇਣੀ ਆ। ਆਹ ਦੇਖੋ, ਇਸ ਤਰੀਕੇ ਦੇ ਪੀਸ ਹੋ ਜੂਗੇ। ਜੇ ਤੁਸੀਂ ਹੋਰ ਬਰੀਕ ਪੀਸ ਕਰਨੇ ਹੋਏ, ਤੁਸੀਂ ਇੱਕ ਪਾਸੇ 'ਤੇ ਕਰਦ ਇਹਨੂੰ ਹੋਰ ਮਾਰ ਦਿਓ ਤੇ ਪੀਸ ਆ ਛੋਟੇ ਹੋ ਜੂਗੇ। ਵੈਸੇ ਜਿਹੜੇ ਸ਼ਾਹੀ ਪਨੀਰ ਦੇ ਵਿੱਚ ਪੀਸ ਹੈ ਇਹਦੇ ਆ ਇੰਨੇ ਇੰਨੇ ਵੱਡੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਕੱਟ ਲੈਂਦੇ ਹਾਂ ਸ਼ਾਹੀ ਪਨੀਰ। ਆਹ ਦੇਖੋ, ਜਿੱਦਾਂ ਆਹ ਪੀਸ ਆ ਆਪਣੇ ਕੋਲ, ਇਹਨੂੰ ਆਪਾਂ ਨੇ ਇੱਕ ਵਾਰ ਕਰਦ ਗੱਭੇ 'ਤੇ ਹੋਰ ਮਾਰਨੀ, ਤੇ ਉਸ ਤੋਂ ਬਾਅਦ ਇਹਨੂੰ ਇਹ ਪੀਸ ਬੜਾ ਏ, ਇਹਨੂੰ ਆਪਾਂ ਦੋ ਵਾਰ ਕਰਦ ਮਾਰ ਦੂੰਗੇ, ਠੀਕ ਹੈ ਜੀ। ਤੇ ਲਓ ਜੀ, ਪੀਸ ਰੈਡੀ ਆ ਆਪਣੇ। ਸੋ ਇਸ ਤਰੀਕੇ ਨਾਲ ਇਹ ਸਾਰਾ ਪਨੀਰ ਜਿਹੜਾ ਆਪਾਂ ਕੱਟ ਲੂੰਗੇ।
ਤੇ ਹੁਣ ਪਨੀਰ ਆਪਾਂ ਇਹਦੇ ਵਿੱਚ ਗਰੇਵੀ ਦੇ ਵਿੱਚ ਪਾਉਂਦੇ ਆ ਜੀ, ਕਿਉਂਕਿ ਗਰੇਵੀ ਆਪਣੀ ਐਨ ਵਧੀਆ ਢੰਗ ਨਾਲ ਭੁੰਨ ਹੋ ਚੁੱਕੀ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਖੰਡ। ਖੰਡ ਤੁਸੀਂ ਅੱਧੇ ਚਮਚ ਤੋਂ ਵੀ ਜਿਹੜੀ ਘੱਟ ਪਾਉਣੀ ਆ, ਕਿਉਂਕਿ ਟਮਾਟਰਾਂ ਨਾਲ, ਠੀਕ ਆ ਜੀ, ਖਟਿਆਸ ਹੁੰਦੀ ਆ ਤੇ ਗਰੇਵੀ ਆ ਜਿਹੜੀ ਬੈਲੈਂਸ ਹੋ ਜਾਂਦੀ ਆ। ਤੇ ਜਾਂ ਤੁਸੀਂ ਇਹਦੇ ਵਿੱਚ ਖੰਡ ਨਹੀਂ ਪਾਉਣੀ, ਇੱਕ ਚਮਚ ਸ਼ਹਿਦ ਦਾ ਵੀ ਪਾ ਸਕਦੇ ਹੋ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਪਨੀਰ। ਤੇ ਪਨੀਰ ਪਾਉਂਦੇ ਆ ਜੀ ਕੱਲਾ ਕੱਲਾ ਕਰਕੇ, ਤੇ ਇਹਨੂੰ ਕਰਦੇ ਆ ਮਿਕਸ। ਤੇ ਲਓ ਜੀ, ਸ਼ਾਹੀ ਪਨੀਰ ਬਿਲਕੁਲ ਸ਼ਾਦੀਆਂ ਵਾਲਾ ਯਾਨੀ ਕਿ ਢਾਬਾ ਸਟਾਈਲ ਬਣ ਕੇ ਰੈਡੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀਆਂ ਕੁਕਿੰਗ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਤੇ ਲਓ ਜੀ, ਹੁਣ ਇਹਦੇ ਤੇ ਪਾ ਦਿੰਦੇ ਆ ਹਰਾ ਧਨੀਆ ਬਰੀਕ ਕੱਟਿਆ ਹੋਇਆ, ਤੇ ਥੋੜ੍ਹੀ ਜਿਹੀ ਪਾਉਂਦੇ ਆ ਇਹਦੇ ਤੇ ਆਪਾਂ ਕਰੀਮ, ਠੀਕ ਹੈ ਜੀ। ਆ ਲਓ ਜੀ, ਤੇ ਗੈਸ ਕਰਦੇ ਆ ਬੰਦ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਹਨੂੰ ਪਲੇਟ 'ਚ ਕੱਢ ਕੇ। ਤੇ ਲਓ ਜੀ, ਨਮਕ ਪਾਉਣਾ ਆਪਾਂ ਇਹਦੇ ਵਿੱਚ ਭੁੱਲ ਗਏ ਸੀ, ਨਮਕ ਵੈਸੇ ਵੀ ਬਾਅਦ ਦੇ ਵਿੱਚ ਪੈਂਦਾ ਏ। ਤੇ ਲਓ ਜੀ, ਨਮਕ ਪਾ ਦੂੰਗੇ ਟੇਸਟ ਅਕੋਰਡਿੰਗ, ਇਹਨੂੰ ਕਰ ਦੂੰਗੇ ਮਿਕਸ। ਤੇ ਹੁਣ ਤੁਹਾਨੂੰ ਇਹਨੂੰ ਪਲੇਟ ਦੇ ਵਿੱਚ ਕੱਢ ਕੇ ਦਿਖਾਉਂਦੇ ਆਪਾਂ। ਤੇ ਲਓ ਜੀ, ਸ਼ਾਹੀ ਪਨੀਰ ਬਣ ਕੇ ਰੈਡੀ ਹੈ ਜੀ। ਕਲਰ ਚੈੱਕ ਕਰੋ ਜੀ, ਕਿੰਨਾ ਵਧੀਆ ਆ ਗਿਆ। ਖਾਣ 'ਚ ਵੀ ਪੂਰਾ ਇਹ ਐਨ ਟੇਸਟੀ ਹੋਊਗਾ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੇ ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।